ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਿਛਲੇ ਗਲੇ ਦੀ ਗੁੰਮ ਸਿਲਾਈ ਲਾਵਾਂਗੇ। ਅਗਲਾ ਗਲਾ ਬਣਾ ਕੇ ਆਪਾਂ ਤਿਆਰ ਕਰ ਲਿਆ ਵਾ। ਜਿਹੜਾ ਆਪਾਂ ਪਿਛਲਾ ਗਲਾ ਇਹਦੇ ਨਾਲ ਜੋੜਨਾ ਵਾ, ਉਹਦੇ ਤੇ ਆਪਾਂ ਬਿਨਾਂ ਲੇਟ ਲਗਾਏ ਤੇ ਤੀਰੇ ਦੀ ਤੇ ਗਲੇ ਦੀ ਗੁੰਮ ਸਿਲਾਈ ਕਰਾਂਗੇ। ਪਿਛਲੇ ਗਲੇ ਦੀ ਆਪਾਂ ਕਟਿੰਗ ਕਰ ਲਈ ਆ। ਹੁਣ ਇਸ ਦੇ ਉੱਪਰ ਆਪਾਂ ਅਗਲੀ ਸਾਈਡ ਰੱਖਾਂਗੇ। ਜਿੰਨਾ ਆਪਾਂ ਗਲੇ 'ਚ ਸਿਲਾਈ ਵਾਸਤੇ ਕੱਪੜਾ ਰੱਖਣਾ ਵਾ, ਉੱਥੇ ਆਪਾਂ ਨਿਸ਼ਾਨ ਲਗਾਵਾਂਗੇ। ਅਗਲੀ ਸਾਈਡ ਇਸ ਦੇ ਉੱਪਰ ਰੱਖਾਂਗੇ ਤੇ ਇਹ ਆਪਾਂ ਬਿਲਕੁਲ ਨਿਸ਼ਾਨ ਦੇ ਬਰਾਬਰ ਰੱਖਾਂਗੇ ਤੇ ਦੋਨਾਂ ਸਾਈਡਾਂ ਤੇ ਆਪਾਂ ਤੀਰੇ ਵਾਲੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੇ ਤੀਰੇ ਵਾਲੀ ਸਿਲਾਈ ਲਾ ਲਈ ਆ। ਹੁਣ ਇਸ ਦੇ ਉੱਪਰ ਆਪਾਂ ਲਾਈਨਿੰਗ ਵਾਲਾ ਕੱਪੜੇ ਨੂੰ ਰੱਖਾਂਗੇ। ਕੱਪੜੇ ਨੂੰ ਆਪਾਂ ਬਰਾਬਰ ਕਰਾਂਗੇ ਤੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀਗਾ, ਉੱਥੋਂ ਤੱਕ ਸਿਲਾਈ ਨੂੰ ਲੈ ਕੇ ਆਵਾਂਗੇ। ਦੋਨਾਂ ਸਾਈਡਾਂ ਤੇ ਗਲੇ ਵਾਲੇ ਕੱਪੜੇ ਨੂੰ ਬਰਾਬਰ ਕਰਾਂਗੇ ਤੇ ਇੱਥੇ ਆਪਾਂ ਜਿੰਨਾ ਆਪਾਂ ਸਿੱਧੀ ਸਾਈਡ ਤੇ ਨਿਸ਼ਾਨ ਲਗਾਇਆ ਹੋਇਆ ਵਾ, ਉਨੀ ਆਪਾਂ ਸਿਲਾਈ ਲਗਾਵਾਂਗੇ। ਪਿਛਲੀ ਸਾਈਡ ਦੇ ਗਲੇ ਤੇ ਆਪਾਂ ਸਿਲਾਈ ਲਾ ਲਈ ਆ। ਹੁਣ ਇਸ ਤੇ ਛੋਟੇ ਛੋਟੇ ਕੱਟ ਲਗਾ ਕੇ ਇਹਨੂੰ ਪਲਟ ਕੇ ਸਿੱਧਾ ਕਰਾਂਗੇ। ਗਲਾ ਪਲਟ ਕੇ ਆਪਾਂ ਸਿੱਧਾ ਕਰ ਲਿਆ ਵਾ। ਹੁਣ ਪਿਛਲੀ ਸਾਈਡ ਤੇ ਆਪਾਂ ਇੱਕ ਪੈਰ ਦੀ ਸਿਲਾਈ ਪੂਰੇ ਗਲੇ ਤੇ ਲਗਾਵਾਂਗੇ।
ਇਸ ਤਰ੍ਹਾਂ ਆਪਾਂ ਤੀਰੇ ਵਾਲੀ ਤੇ ਗਲੇ ਵਾਲੀ ਗੁੰਮ ਸਿਲਾਈਆਂ ਲਗਾ ਲਈਆਂ ਨੇ। ਪੁੱਠੀ ਸਾਈਡ ਤੋਂ ਜਿਹੜੀ ਆਪਣੀ ਸਿਲਾਈ ਆ ਉਧਰ ਨੂੰ ਗੁੰਮ ਚਲ ਜਾਂਦੀ ਆ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।